ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਦੱਸਾਂਗੇ ਤੁਹਾਨੂੰ ਕੱਲੇ ਕੱਲੇ ਰੇਟ ਬਾਰੇ ਜਾਣਕਾਰੀ। ਦੋਸਤੋ, ਅੱਜ ਇੱਕ ਆਪਣਾ ਦੋਸਤ ਮੰਡੀ ਦੇ ਵਿੱਚ ਮਿਲਿਆ ਸੀਗਾ, ਉਹਨੇ ਕੁਝ ਕੁ ਸੁਝਾਅ ਦਿੱਤੇ ਨੇ ਤੇ ਕੱਲ੍ਹ ਤੋਂ ਆਪਾਂ ਕੋਸ਼ਿਸ਼ ਕਰਾਂਗੇ ਉਹਦੇ ਮੁਤਾਬਕ ਰੇਟਾਂ ਬਾਰੇ ਜਾਣਕਾਰੀ ਦਿਆ ਕਰਾਂਗੇ, ਕਿਉਂਕਿ ਦੋਸਤੋ ਕਮੀਆਂ ਦੱਸੇ ਤੇ ਉਹ ਦੂਰ ਹੁੰਦੀਆਂ ਨੇ। ਕੱਲ੍ਹ ਨੂੰ ਜੋ ਵੀ ਕਮੀਆਂ ਹੋਈ ਆਪਾਂ ਦੂਰ ਕਰਾਂਗੇ। ਤੇ ਪਹਿਲਾਂ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜੋ ਆਪਣੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮੰਡੀ ਦੇ ਵਿੱਚ ਚੱਲਦਿਆਂ ਦਿੰਦੇ ਹਾਂ ਗੇੜਾ, ਦੇਖਦੇ ਹਾਂ ਕੀ ਸਸਤਾ ਹੋਇਆ ਤੇ ਕੀ ਮਹਿੰਗਾ। ਆਲੂ ਪਿਆਜ਼ ਤੋਂ ਲੈ ਕੇ ਚੱਲਦੇ ਹਾਂ ਜੀ ਪਹਿਲਾਂ ਭਿੰਡੀ ਕੋਲ। ਜੋ ਭਰਾ ਭਿੰਡੀ ਪਾ ਰਿਹਾ ਤੁਸੀਂ ਦੇਖ ਰਹੇ ਹੋਵੋਗੇ, ਇਸ ਭਿੰਡੀ ਦਾ ਰੇਟ ਜੀ ਨੇੜੇ ਤੋਂ ਵੀ ਦਿਖਾਉਂਦੇ ਹਾਂ, 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਖਰੀਦੀ ਹੈ ਜੀ। ਇਹ ਨੈੱਟ ਰੇਟ 'ਤੇ ਯਾਨੀ ਕਿ 30 ਰੁਪਏ ਭਿੰਡੀ ਪਈ ਹੈ ਜੀ ਅੱਜ ਮੰਡੀ ਦੇ ਵਿੱਚ ਇੱਥੇ। ਤੇ 2-4 ਰੁਪਏ ਘੱਟ ਵੀ ਹੁੰਦਾ, ਕਈ ਵਾਰੀ ਰੇਟ ਵੱਧ ਵੀ ਜਾਂਦਾ ਹੁੰਦਾ ਜੀ। ਇਹ ਰੇਟ ਸਿਰਫ ਕੁਆਲਿਟੀ ਅਨੁਸਾਰ ਹੁੰਦੇ ਨੇ ਜੀ। ਜੇ ਖੀਰੇ ਦੀ ਗੱਲ ਕਰੀਏ, ਖੀਰਾ ਤੁਹਾਨੂੰ ਬਾਅਦ 'ਚ, ਤੇ ਪਹਿਲਾਂ ਤੋਰੀ ਦੱਸਦੇ ਹਾਂ ਜੀ। ਤੋਰੀ ਦਾ ਰੇਟ ਆ ਜਿਹੜਾ ਆਹ ਦੇਖ ਰਹੇ ਹੋ ਕੱਚੀ ਤੋਰੀ, ਇਹਦਾ ਰੇਟ ਆ ਜੀ 45 ਰੁਪਏ ਕਿੱਲੋ। ਤੇ ਜਿਹੜੀ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਦੋ ਲਿਫਾਫਿਆਂ 'ਤੇ ਨਿਗਾਹ ਮਾਰੀ ਸੀ, ਇਹਦੇ ਨਾਲ ਸਾਈਡ 'ਤੇ ਪਏ ਨੇ, ਜਾਣੀ ਕਿ ਉਹ ਮੋਟੀ ਤੋਰੀ ਹੈ ਜੀ, ਉਹਦਾ ਰੇਟ 30 ਕੁ ਰੁਪਏ ਹੈ ਜੀ। ਜੇ ਗੱਲ ਚੌਲੇ ਦੀ ਕਰੀਏ ਅੱਗੇ, ਚੌਲੇ ਦਾ ਰੇਟ ਆ ਜਿਹੜਾ ਜੀ ਅੱਜ 40 ਤੋਂ 45 ਰੁਪਏ ਤੱਕ ਚੱਲ ਰਿਹਾ ਜੀ। ਬਾਕੀ ਸਾਰੇ ਰੇਟ ਦੋਸਤੋ ਇਹ ਕੁਆਲਿਟੀ ਅਨੁਸਾਰ ਹੁੰਦੇ ਆ ਵੀ ਪੱਕਾ ਚੌਲਾ, ਕੱਚਾ ਚੌਲਾ, ਵਧੀਆ ਘਟੀਆ, 2-4 ਰੁਪਏ ਇੱਧਰ ਉੱਧਰ ਹੋ ਜਾਂਦੇ ਆ। ਇਸ ਤੋਂ ਬਾਅਦ ਗੋਭੀ ਦੀ ਗੱਲ ਕਰੀਏ ਤਾਂ ਦੋਸਤੋ 45 ਕੁ ਰੁਪਏ ਕਿੱਲੋ ਗੋਭੀ ਵਿਕ ਰਹੀ ਹੈ, ਜੋ ਤੁਸੀਂ ਸਕਰੀਨ 'ਤੇ ਦੇਖ ਰਹੇ ਹੋਗੇ। ਬਹੁਤ ਸੋਹਣੀ ਹੈ ਜੀ ਗੋਭੀ, ਚਿੱਟੀ ਬਿਲਕੁਲ ਹਿਮਾਚਲ ਵਾਲੀ ਗੋਭੀ ਬਹੁਤ ਸੋਹਣੀ ਹੈ ਜੀ। 45 ਰੁਪਏ ਰੇਟ ਚੱਲ ਰਿਹਾ ਜੀ ਗੋਭੀ ਦਾ। ਇਹਦੇ ਨਾਲ ਗਵਾਰ ਫਲੀ ਦੀ ਗੱਲ ਕਰੀਏ ਤਾਂ 65 ਤੋਂ 70 ਰੁਪਏ ਤੱਕ ਵਿਕ ਰਹੀ ਹੈ ਜੀ ਗਵਾਰ ਫਲੀ, ਜੋ ਤੁਸੀਂ ਦੇਖ ਰਹੇ ਹੋ। ਇਸ ਗਵਾਰੇ ਦਾ ਰੇਟ ਹੈ ਜੀ ਦੱਸਤਾ। ਤੇ ਨਾਲ ਹੀ ਹਰੀ ਮਿਰਚ ਦੀ ਗੱਲ ਕਰੀਏ ਤਾਂ ਹਰੀ ਮਿਰਚ ਵਿਕ ਰਹੀ ਹੈ ਜੀ 40-45 ਰੁਪਏ ਕਿਲੋ, 40 ਤੋਂ 45 ਰੁਪਏ ਕਿਲੋ ਵਿਕ ਰਹੀ ਆ। ਬਾਕੀ ਦੋਸਤੋ ਤੁਹਾਨੂੰ ਸਭ ਗੱਲ ਸਮਝ, ਆਪ ਹੀ ਸਮਝਦਾਰ ਹੋ ਵੀ 2 ਰੁਪਈਆ 2 ਰੁਪਈਏ ਕੁਆਲਿਟੀ ਅਨੁਸਾਰ ਫਰਕ ਪੈ ਜਾਂਦਾ ਹੁੰਦਾ ਜੀ ਰੇਟ ਦਾ। ਤੇ ਗਾਜਰਾਂ ਦੀ ਗੱਲ ਕਰੀਏ ਤਾਂ ਉਹੀ 25 ਕੁ ਰੁਪਏ ਕਿਲੋ ਚੱਲ ਰਿਹਾ ਜੀ ਗਾਜਰ ਦਾ ਰੇਟ। ਇਹ ਪੀਲੀ ਗਾਜਰ ਹੈ ਜੀ। ਤੇ ਅੱਗੇ ਚੱਲਦੇ ਹਾਂ, ਦੇਖਦੇ ਹਾਂ ਵੀ ਹੋਰ ਕੀ ਕੀ। ਤੇ ਅੱਗੇ ਦੋਸਤੋ ਗੱਲ ਕਰੀਏ ਤਾਂ ਆਪਾਂ ਅਰਬੀ ਦੀ, ਅਰਬੀ ਦਾ ਰੇਟ 40-45 ਕੁ ਰੁਪਏ ਕਿਲੋ ਚੱਲ ਰਿਹਾ ਜੀ ਅੱਜ। ਵਧੀਆ ਸਾਫ ਸੁਥਰੀ ਅਰਬੀ ਆ ਜੀ, ਬਹੁਤ ਸੋਹਣੀ। ਤੇ ਇਹ ਵੀ ਸੇਮ ਉੱਥੇ ਜੀ ਚੱਲ ਰਹੇ ਨੇ ਰੇਟ, ਜਿਵੇਂ ਰੋਜ਼ ਦੀ ਤਰ੍ਹਾਂ ਬਸ 40-50, 40-50 ਇੱਥੇ ਜੀ ਚੱਲ ਰਹੇ ਨੇ ਜੀ।
ਇੱਥੇ ਚੌਲਾ ਪਿਆ, ਇਹ ਵੀ ਸੇਮ ਰੇਟ ਆ ਜੀ। ਜਿਵੇਂ ਇਹ ਵੀਰ ਫੜੀ ਲਾਉਂਦੇ ਨੇ, ਜਿਵੇਂ ਪਾਲਕ ਦੀ ਗੁੱਸੀ ਗਾਸੀ ਲੈਂਦੇ ਆ ਤਾਂ ਚਲਾਈ ਦੀ ਤਾਂ 20 ਕੁ ਰੁਪਏ ਗੁੱਸੀ ਦੇ ਦਿੰਦੇ ਹੁੰਦੇ ਆ। ਤੇ ਇੱਧਰ ਗਾਹਾਂ ਵੀ ਲੰਘ ਕੇ ਆਪਾਂ ਮੰਡੀ ਦੇ ਵਿੱਚ ਗੇੜਾ ਦਿੰਦੇ ਹਾਂ। ਕੱਲ੍ਹ ਤੋਂ ਨਾ ਵੀਰ ਨੇ ਆਪਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਰੇਟ ਪਾਇਆ ਕਰੋ, ਗੱਲ ਸਮਝਾਈ ਸੀ, ਉਸੇ ਤਰ੍ਹਾਂ ਪਾਇਆ ਕਰਾਂਗੇ, ਕਿਉਂਕਿ ਕਮੀਆਂ ਹੌਲੀ ਹੌਲੀ ਦੂਰ ਹੁੰਦੀਆਂ ਨੇ, ਕਿਸੇ ਦੇ ਦੱਸੇ ਤੋਂ ਹੀ ਦੂਰ ਹੁੰਦੀਆਂ ਨੇ। ਦੋਸਤੋ, ਦਿੰਦੇ ਹਾਂ ਗੇੜਾ ਤੇ ਅੱਗੇ ਵੱਧਦੇ ਹਾਂ, ਕਿਸੇ ਹੋਰ ਸਬਜ਼ੀ ਦੇ ਰੇਟ ਬਾਰੇ ਜਾਣਕਾਰੀ ਲੈਂਦੇ ਹਾਂ। ਚੌਲੇ ਦੀ ਇੱਥੇ ਗੱਲ ਕਰੀਏ ਤਾਂ ਦੋਸਤੋ, ਇੱਥੇ ਵੀ 45 ਕੁ ਰੁਪਏ ਕਿਲੋ ਬੋਲ ਰਿਹਾ ਵੀਰ। ਇੱਕ ਨੰਬਰ ਚੌਲਾ ਗਾ, ਬਹੁਤ ਸੋਹਣਾ ਚੌਲਾ ਗਾ। ਭਿੰਡੀ ਦੀ ਗੱਲ ਕਰੀਏ ਤਾਂ ਉਹੀ 30 ਰੁਪਏ। ਤੇ ਅੱਗੇ ਚੱਲਦੇ ਹਾਂ ਦੋਸਤੋ, ਨਾਲ ਪਿਆ ਪੇਠਾ। ਪੇਠੇ ਦੀ ਗੱਲ ਕਰੀਏ ਤਾਂ 10 ਕੁ ਰੁਪਏ ਕਿਲੋ ਬੋਲ ਰਿਹਾ ਸੀ ਵੀਰ। ਅੱਜ 10 ਤੋਂ 12 ਰੁਪਏ ਤੱਕ ਪੇਠੇ ਦਾ ਰੇਟ ਚੱਲ ਰਿਹਾ। ਤੋਰੀ ਦੀ ਗੱਲ ਕਰੀਏ ਤਾਂ ਤੋਰੀ ਵੀ ਵੀਰ ਨੇ ਦੱਸੀ ਆ ਉਹੀ 45 ਕੁ ਰੁਪਏ ਕਿਲੋ ਤੇ 40-45 ਰੁਪਏ ਕਿਲੋ ਹੀ ਮਿਰਚ ਵਿਕ ਰਹੀ ਹੈ ਜੀ ਅੱਜ। ਤੇ ਪੇਠਾ ਪਿਆ ਗਾ, ਪੇਠਾ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, ਪੇਠੇ ਦਾ ਰੇਟ ਉਹ ਇੱਥੇ ਵੀ 12 ਕੁ ਰੁਪਏ ਦਾ ਦੱਸ ਰਿਹਾ ਵੀਰ। ਕੱਦੂ ਦਾ ਰੇਟ ਆ ਜਿਹੜਾ, ਕੱਦੂ ਦਾ ਰੇਟ ਜੀ ਦੋਸਤੋ 35 ਕੁ ਰੁਪਏ ਤੋਂ ਲੈ ਕੇ 45 ਰੁਪਏ ਤੱਕ ਚੱਲ ਰਿਹਾ। ਇਹ ਵੀ ਰੇਟ ਦੋਸਤੋ ਹੁੰਦੇ ਨੇ ਜਿਹੜੇ ਕੁਆਲਿਟੀ ਅਨੁਸਾਰ ਹੁੰਦੇ ਨੇ, ਵੱਡਾ ਛੋਟਾ ਦਾਣਾ ਹੁੰਦਾ ਜਿਵੇਂ। ਤੇ ਨਾਲ ਹੀ ਖੀਰਾ ਪਿਆ, ਖੀਰਾ ਵੀਰ 20 ਕੁ ਰੁਪਏ ਕਿਲੋ ਬੋਲ ਰਿਹਾ ਸੀਗਾ। ਕਰੇਲੇ ਦੀ ਗੱਲ ਕਰੀਏ ਤਾਂ ਦੋਸਤੋ, ਬਾਪੂ ਜੀ ਕਰੇਲਾ ਲਈ ਬੈਠੇ ਆ। ਕਰੇਲੇ ਦਾ ਰੇਟ ਆ ਜਿਹੜਾ 20 ਤੋਂ 25 ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਵਧੀਆ ਸਾਫ ਸੁਥਰਾ ਕਰੇਲਾ ਗਾ। ਸ਼ਿਮਲਾ ਮਿਰਚ ਦੀ ਗੱਲ ਕਰੀਏ ਤਾਂ 45 ਤੋਂ 50 ਰੁਪਏ ਤੱਕ ਚੱਲ ਰਹੀ ਆ ਦੋਸਤੋ, ਤੇ 45 ਤੋਂ 50 ਰੁਪਏ ਤੱਕ ਸ਼ਿਮਲਾ ਮਿਰਚ ਚੱਲ ਰਹੀ। ਅੱਗੇ ਗੱਲ ਕਰੀਏ ਨਿੰਬੂ ਦੀ, ਨਿੰਬੂ ਦਾ ਰੇਟ ਆ ਜਿਹੜਾ ਦੋਸਤੋ 70-75 ਤੱਕ ਚੱਲ ਰਿਹਾ ਜੀ, 70 ਤੋਂ 75 ਤੱਕ ਵਿਕ ਰਿਹਾ। ਬਾਕੀ ਸਾਰੇ ਤੁਹਾਨੂੰ ਪਤਾ ਆ ਵੀ ਰੇਟ ਕੁਆਲਿਟੀ ਅਨੁਸਾਰ ਹੁੰਦੇ ਨੇ। ਜੇ ਆਪਾਂ ਲਸਣ ਦੀ ਗੱਲ ਕਰੀਏ ਤਾਂ ਦੋਸਤੋ, ਇਹ ਵੀਰ ਫੜੀ ਵਾਲੇ ਕੋਲ ਆ ਲਸਣ, ਤੇ ਇੱਧਰ ਆਪਾਂ ਨੂੰ ਕਿਤੇ ਦਿਸਿਆ ਨਹੀਂ ਕਿ ਰੇਟ ਪੁੱਛ ਲੈਂਦੇ। ਤਾਂ ਬਾਈ ਜੀ ਇਹ ਫੜੀ ਵਾਲੇ ਬੋਲ ਰਹੇ ਨੇ, ਜਾਣੀ ਕਿ 240 ਰੁਪਏ ਕਿਲੋ ਲਸਣ ਬੋਲ ਰਹੇ ਨੇ। ਆਦੇ ਦੀ ਗੱਲ ਕਰੀਏ ਤਾਂ ਆਦਾ ਇੱਧਰ ਵੀ ਆਪਾਂ ਨੂੰ ਦਿਸਿਆ ਨਹੀਂ ਹੈਗਾ ਕਿਸੇ ਆੜ੍ਹਤੀ ਕੋਲ ਪਿਆ, ਤੇ ਇਹਨੇ ਵੀ ਆੜ੍ਹਤੀ ਇਹ ਵੀਰ ਨੇ ਦੱਸਿਆ ਤਾਂ ਇਹਦਾ ਰੇਟ 200 ਰੁਪਏ ਕਿਲੋ। ਆ ਜਿਹੜਾ ਵੀਰ ਫੜੀ ਵਾਲੇ ਕੋਲ ਪਿਆ ਸੀ ਕਰੇਲਾ, ਕਰੇਲੇ ਦਾ ਰੇਟ 120 ਰੁਪਏ ਬੋਲ ਰਿਹਾ ਸੀ ਵੀਰ। ਬਾੜ ਕਰੇਲਾ, ਛੋਟਾ ਕਰੇਲਾ ਗਾ। ਦੋਸਤੋ, ਖੀਰੇ ਦੀ ਨਾਲ ਦੱਸ ਦਈਏ ਤੇ ਇਹਦਾ ਰੇਟ ਆ, ਇਹ ਵੀ 120 ਕੁ ਰੁਪਏ ਕਿਲੋ ਆ ਜੀ ਗਟਹਰ ਦਾ ਰੇਟ। ਅੱਗੇ ਫੇਰ ਵੱਧਦੇ ਹਾਂ ਦੋਸਤੋ, ਕੋਈ ਹੋਰ ਨਵੀਂ ਸਬਜ਼ੀ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ, ਇੱਥੇ 10 ਰੁਪਏ ਕਿਲੋ ਪੇਠਾ ਮਿਲ ਰਿਹਾ ਸੀ। ਪਿਛਲੇ ਵੀਰ ਕੋਈ 10 ਬੋਲਦਾ ਸੀ, ਕੋਈ 12, ਤੇ ਇਹ ਵੀਰ ਨੇ 10 ਰੁਪਏ ਕਿਲੋ ਦੱਸਿਆ ਪੇਠੇ ਦਾ ਰੇਟ। ਪੇਠਾ ਬਹੁਤ ਸਾਫ਼ ਸੁਥਰਾ ਗਾ, ਬਹੁਤ ਸੋਹਣਾ ਪੇਠਾ ਜੀ, 10 ਰੁਪਏ ਕਿਲੋ।
ਵੀ ਅੱਗੇ ਚੱਲਦੇ ਹਾਂ ਦੋਸਤੋ, ਟਿੰਡੋ ਦੀ ਗੱਲ ਕਰੀਏ ਤਾਂ ਟਿੰਡੋ ਦਾ ਰੇਟ 30 ਰੁਪਏ ਕਿਲੋ ਬੋਲਿਆ ਵੀਰ ਨੇ। 30 ਤੋਂ 35, 40 ਵੀ ਹੋ ਜਾਂਦਾ, ਕਿਉਂਕਿ ਦੋਸਤੋ ਟਿੰਡੋ ਵੱਡੀ ਛੋਟੀ ਦਾਣਾ ਇਸ ਤਰ੍ਹਾਂ ਵੀ ਹੁੰਦਾ ਗਾ ਕਿ। ਕੱਦੂ ਦੀ ਗੱਲ ਕਰੀਏ ਤਾਂ ਦੋਸਤੋ ਇੱਥੇ ਵੀਰ ਨੇ 45 ਰੁਪਏ ਕੱਦੂ ਬੋਲਿਆ। ਕੱਦੂ ਇਹ ਛੋਟਾ ਦਾਣਾ ਵਧੀਆ, ਜਾਣੀ ਕਿ ਲਾ ਲਓ 300 ਗ੍ਰਾਮ, 350, 450 ਤੱਕ ਵੱਧ ਤੋਂ ਵੱਧ ਮਸਾਂ ਹੋਊਗਾ ਕੋਈ ਦਾਣਾ ਵਿੱਚ। ਵਧੀਆ ਕੱਦੂ ਆ, ਸਾਫ ਸੁਥਰਾ। ਤੇ ਗਵਾਰ ਫਲੀ ਦੀ ਗੱਲ ਕਰੀਏ ਤਾਂ ਦੋਸਤੋ ਗਵਾਰੇ ਦਾ ਰੇਟ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, 70 ਰੁਪਏ ਕਿਲੋ ਬੋਲ ਰਹੇ ਸੀਗੇ, ਯਾਨੀ ਕਿ ਕਿਲੋ ਦਾ ਰੇਟ 70 ਰੁਪਏ ਦੱਸ ਰਿਹਾ ਵੀਰੇ। ਤੇ ਹੌਲੀ ਹੌਲੀ ਅੱਗੇ ਹੋਰ ਵੱਧਦੇ ਹਾਂ ਤੇ ਦੇਖਦੇ ਹਾਂ ਨਿੰਬੂ ਦਾ ਰੇਟ ਇੱਥੇ ਪੁੱਛਿਆ ਤਾਂ ਇਹ ਵੀ 70 ਰੁਪਏ ਬੋਲ ਰਹੇ ਨੇ ਜੀ ਨਿੰਬੂ ਦਾ ਰੇਟ। ਨਿੰਬੂ ਦਾ ਰੇਟ ਯਾਨੀ ਕਿ ਇੱਥੇ ਜੀ ਟਿਕਿਆ ਹੋਇਆ 70, 75, 70, 75। ਤੇ ਦੋਸਤੋ ਟਮਾਟਰ ਦਾ ਰੇਟ ਆ ਜਿਹੜਾ 20 ਤੋਂ 25 ਕੁ ਰੁਪਏ ਤੱਕ ਚੱਲ ਰਿਹਾ ਜੀ। ਬਾਕੀ ਜਿਹੜਾ ਟਮਾਟਰ ਦੇ ਵੀ ਕੁਆਲਿਟੀ ਅਨੁਸਾਰ ਰੇਟ ਹੁੰਦੇ ਨੇ, ਵਧੀਆ ਸੋਹਣਾ ਟਮਾਟਰ 2 ਰੁਪਏ ਵੱਧ ਹੁੰਦਾ ਤੇ ਘੱਟ ਹੋ ਜਾਂਦਾ ਜੇ ਕੋਈ ਮਾੜਾ ਦਾਣਾ ਹੋਵੇ। ਯਾਨੀ ਕਿ ਟਮਾਟਰ ਇਹ ਵੀ ਬਹੁਤ ਵਧੀਆ ਜੀ। ਕੱਦੂ ਦੀ ਗੱਲ ਕਰੀਏ ਤਾਂ ਦੋਸਤੋ ਉਹੀ 45 ਰੁਪਏ ਕਿਲੋ ਦੱਸ ਰਹੇ ਨੇ ਵੀਰ। ਅੱਗੇ ਵੱਧਦੇ ਹਾਂ ਦੋਸਤੋ ਸੋ ਹੋਰ ਕਿਸੇ ਸਬਜ਼ੀ ਦੇ ਵੱਲ ਨੂੰ। ਪਿਆਜ਼ ਦੀ ਗੱਲ ਕਰੀਏ ਤਾਂ ਦੋਸਤੋ ਅੱਜ ਪਿਆਜ਼ ਦਾ ਰੇਟ ਆ ਜਿਹੜਾ ਉਹੀ ਚੱਲ ਰਿਹਾ ਹੈਗਾ 35, 37 ਰੁਪਏ। ਵਧੀਆ ਇੱਕ ਨੰਬਰ ਪਿਆਜ਼ ਦਾ ਰੇਟ ਇਹ ਚੱਲ ਰਿਹਾ ਜੀ। ਆਲੂ ਦਾ ਜੇ ਗੱਲ ਕਰੀਏ ਤਾਂ ਆਲੂ ਦਾ ਗੱਟਾ ਜਿਹੜਾ ਦੋਸਤੋ ਉਹੀ 950 ਤੱਕ ਚੱਲ ਰਿਹਾ ਜੀ, 950 ਰੁਪਏ, ਜਾਣੀ ਕਿ 50 ਕਿਲੋ ਦਾ ਗੱਟਾ ਹੁੰਦਾ ਜੀ। ਪਿਆਜ਼ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, ਤੇ ਇੱਕ 2 ਰੁਪਏ ਘੱਟ ਵੀ ਹੁੰਦਾ, ਜਾਣੀ ਕਿ ਇਹ ਪਿਆਜ਼ ਦਾ ਰੇਟ ਆ ਜਿਹੜਾ।